ਤਾਂ ਰਾਮਲੀਲਾ ਮੈਦਾਨ ਤੋਂ ਸਵੇਰ ਤੋਂ ਹੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਪਰ ਆਹ ਤਸਵੀਰ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਕੁ ਤਿਆਰੀ ਜਿਹੜੀ ਹੈ ਉਹ ਤੁਹਾਨੂੰ ਦਿਖਾ ਦਿੰਦੇ ਆ ਵੀ ਪੂਰੀ ਸਰਕਾਰ ਦੀ, ਪ੍ਰਸ਼ਾਸਨ ਦੀ ਜਿਹੜੀ ਆ ਪੂਰੀ ਤਿਆਰੀ ਆ। ਵੱਖ-ਵੱਖ ਫੋਰਸਸ ਜਿਹੜੀਆਂ ਨੇ ਇੱਥੇ ਤੁਹਾਨੂੰ ਦਿਖਾਈ ਦੇ ਰਹੀ ਹੈ। ਸੀਆਰਪੀ ਵੀ ਤੁਹਾਨੂੰ ਇੱਥੇ ਦਿਖਾਈ ਦੇ ਰਹੀ ਹੈ, ਰੈਪਿਡ ਐਕਸ਼ਨ ਫੋਰਸ ਵੀ ਤੁਹਾਨੂੰ ਦਿਖਾਈ ਦੇ ਰਹੀ ਹੈ। ਅਤੇ ਹੱਥਾਂ ਦੇ ਵਿੱਚ ਇੱਕ ਗੱਲ ਹੈ ਵਾ ਵੀ ਆ ਹੱਥਾਂ ਦੇ ਵਿੱਚ ਬਾਕਸ ਜਿਹੜੇ ਨੇ, ਇਹ ਉਹੀ ਬਾਕਸ ਨੇ, ਜੇ ਮੈਨੂੰ ਗਲਤ ਨਾ ਲੱਗਦਾ ਹੋਏ ਸੁੱਖਾ ਜੀ, ਇਹੀ ਬਾਕਸ ਨਾਲ ਜਿਹੜੇ ਅਥਰੂ ਗੈਸ ਫਾਇਰ ਕਰ ਸਕਦੇ ਆ, ਜਿਹੜੇ ਹੱਥਾਂ ਦੇ ਵਿੱਚ ਬਾਕਸ ਨਜ਼ਰ ਆ ਰਹੇ।
ਬਿਲਕੁਲ ਬਿਲਕੁਲ ਕੁੰਵਰ, ਉਹ ਵੀ ਨੇ ਤੇ ਭੀੜ ਨੂੰ ਤਿੱਤਰ ਬਿੱਤਰ ਕਰਨ ਵਾਸਤੇ ਵੀ ਅਕਸਰ ਇਹਨਾਂ ਇੰਸਟਰੂਮੈਂਟਾਂ ਦਾ ਜਿਹੜਾ ਇਸਤੇਮਾਲ ਕੀਤਾ ਜਾਂਦਾ ਹੈ।
ਸਭ ਤੋਂ ਵੱਡੀ ਗੱਲ ਆ ਵੀ ਇਹ ਕਿਹਾ ਵੀ ਗਿਆ ਵੀ ਸ਼ਾਂਤਮਈ ਧਰਨਾ ਰਹੂਗਾ। ਪੁਲਿਸ ਵੀ ਚਲੋ ਇਹ ਵੀ ਆਪਣੀ ਡਿਊਟੀ ਨਿਭਾ ਰਹੇ ਆ, ਮੈਂ ਕਹਾਂਗਾ ਇਹ ਵੀ ਆਪਣੀ ਡਿਊਟੀ ਉਸ ਤਰੀਕੇ ਨਾਲ ਤੈਨਾਤ ਹੈ, ਪਰ ਫੋਰਸਸ ਲਗਾਤਾਰ ਸਵੇਰ ਤੋਂ ਐ ਲੱਗ ਰਿਹਾ ਵੀ ਵੱਧਦੀਆਂ ਜਾ ਰਹੀਆਂ। ਸਵੇਰੇ ਅਸੀਂ ਆਏ ਸੀ ਤਾਂ ਥੋੜੀ ਫੋਰਸਸ ਘੱਟ ਸੀ, ਹੁਣ ਫੋਰਸਸ ਦੀਆਂ ਜਿਹੜੀਆਂ ਟੁਕੜੀਆਂ ਨੇ ਵੱਧਦੀਆਂ ਜਾ ਰਹੀਆਂ, ਅਲੱਗ-ਅਲੱਗ ਡਿਪਾਰਟਮੈਂਟਸ ਤੋਂ।
ਬਿਲਕੁਲ ਬਿਲਕੁਲ ਕੁੰਵਰ, ਪਹਿਲਾਂ ਜਦ ਆਪਾਂ ਆਏ ਤਾਂ ਆਪਾਂ ਨੂੰ ਸਿਰਫ ਮੈਦਾਨ ਦੇ ਵਿੱਚ ਤੇ ਡਿਊਟੀ ਦੇ ਓਨਲੀ ਸਿਰਫ ਦਿੱਲੀ ਪੁਲਿਸ ਨਜ਼ਰ ਆਈ ਸੀ। ਵਰਦੀ ਦੇ ਵਿੱਚ ਦਿੱਲੀ ਪੁਲਿਸ ਡਿਊਟੀ ਕਰਦੀ ਨਜ਼ਰ ਆਈ ਸੀ ਰਾਤ ਸਮੇਂ ਜਾਂ ਫਿਰ ਸਵੇਰ ਸਮੇਂ। ਤੇ ਜੇਕਰ ਆਪਾਂ ਸੀਆਰਪੀਐਫ ਦੀ ਗੱਲ ਕਰੀਏ ਤਾਂ ਕੁਝ ਕਰਮੀ ਹੀ ਸਵੇਰ ਤੋਂ ਨਜ਼ਰ ਆਏ, ਕਿਉਂਕਿ ਜੇ ਟਾਈਮਿੰਗ ਦੀ ਗੱਲ ਕਰੀਏ ਤਾਂ 10 ਵਜੇ ਦਾ ਟਾਈਮ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਨੇ ਰੱਖਿਆ ਗਿਆ ਸੀ, ਪਰ ਹੁਣ ਵੱਖੋ ਵੱਖ ਪੈਰਾਮਿਲਟਰੀ ਫੋਰਸਸ ਜਿਹੜੀਆਂ ਨੇ ਉਹ ਤਿਆਰ ਨੇ ਔਰ ਇੱਕ ਉਹਨਾਂ ਨੂੰ ਐਸੇ ਤਰੀਕੇ ਨਾਲ ਖੜਾਇਆ ਗਿਆ ਜਿਵੇਂ ਕੋਈ ਗਾਈਡਲਾਈਨਸ ਦਿੱਤੀ ਜਾਂਦੀ ਹੋਵੇ, ਕਿਸ ਤਰ੍ਹਾਂ ਜਿਹੜਾ ਹੈਗਾ ਇਹ ਪ੍ਰੋਟੈਸਟ ਨੂੰ ਕੇਅਰ ਕਰਨਾ ਹੈਗਾ, ਕਿਸ ਤਰ੍ਹਾਂ ਪ੍ਰੋਟੈਸਟ ਨੂੰ ਚਲਾਉਣਾ ਹੈਗਾ, ਕਿੱਥੇ ਕਿੱਥੇ ਡਿਊਟੀਆਂ ਦੇਣੀਆਂ ਹੋਣੀਆਂ। ਇੰਜ ਜਾਪਦਾ ਕੁੰਵਰ ਜਿਵੇਂ ਇਹ ਨਾ ਡਿਊਟੀਆਂ ਲਗਾਉਣ ਦੇ ਲਈ ਜਿਹੜਾ ਹੈਗਾ ਤਿਆਰ ਬਰ ਤਿਆਰ ਜਿਹੜੀ ਫੋਰਸ ਨੂੰ, ਇਹਨਾਂ ਪੈਰਾਮਿਲਟਰੀ ਫੋਰਸ ਨੂੰ ਤਿਆਰ ਕੀਤਾ ਜਾ ਰਿਹਾ। ਟੁਕੜੀਆਂ ਦੇ ਵਿੱਚ ਦੇਖੋ ਇਹਨਾਂ ਦੇ ਕਮਾਂਡਰ ਲਗਾਏ ਜਾਂਦੇ ਨੇ ਸਭ ਤੋਂ ਵੱਡਾ ਜੀ।
ਸਭ ਤੋਂ ਵੱਡੀ ਗੱਲ ਹੈ ਹਰ ਇੱਕ ਟੁਕੜੀ ਦਾ ਆਪਣਾ ਕਮਾਂਡਰ ਹੋਏਗਾ, ਹਰ ਇੱਕ ਫੋਰਸ ਦਾ, ਕਿਉਂਕਿ ਸਾਰੇ ਅਲੱਗ-ਅਲੱਗ ਡਿਪਾਰਟਮੈਂਟ ਦੀਆਂ ਫੋਰਸਸ ਨੇ, ਸਾਰਿਆਂ ਦੇ ਆਪਣੇ ਆਪਣੇ ਅਲੱਗ-ਅਲੱਗ ਕੰਮ ਹੈ। ਜਿਹੜੀਆਂ ਪੂਰੀਆਂ ਭਾਰਤ ਭਰ ਦੀਆਂ ਫੋਰਸਸ ਜਿਹੜੀਆਂ ਨੇ ਇੱਥੇ ਹੁਣ ਸਾਨੂੰ ਤੈਨਾਤ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ, ਅਲੱਗ-ਅਲੱਗ ਵਰਦੀਆਂ ਦੇ ਵਿੱਚ ਨਜ਼ਰ ਆ ਰਹੀਆਂ।
ਬਿਲਕੁਲ ਕੁੰਵਰ, ਦੇਖੋ ਡਿਸਪਲਿਨ ਤੌਰ ਤੇ ਔਨ ਡਿਊਟੀ ਜਿਹੜਾ ਹੈਗਾ ਇਹਨਾਂ ਨੂੰ ਬਕਾਇਦਾ ਇੱਕ ਕਮਾਂਡਰ ਦੇ ਤਹਿਤ ਹੀ ਜਿਹੜੇ ਪੂਰੀ ਟੁਕੜੀ ਆ, ਉਹ ਭਾਵੇਂ 50 ਬੰਦਿਆਂ ਦੀ ਹੋਵੇ, ਮੁਲਾਜ਼ਮਾਂ ਦੀ ਹੋਵੇ, 100 ਦੀ ਹੋਵੇ, ਉਹ ਇੱਕ ਟੁਕੜੀ ਨੂੰ ਕਮਾਂਡਰ ਦੇ ਪਿੱਛੇ ਚੱਲਣਾ ਪੈਂਦਾ। ਜੋ ਕਮਾਂਡਰ ਨੇ ਹੁਕਮ ਦੇਣਾ ਉਹਨੂੰ ਇੰਨ ਬੁੰਨ ਲਾਗੂ ਕਰਨਾ ਹੁੰਦਾ। ਤੇ ਇੱਕ ਟੁਕੜੀ ਜਿਹੜੀ ਹੈ ਦੇਖ ਸਕਦੇ ਹੋ ਹੁਣ ਰਵਾਨਾ ਹੋ ਰਹੀ ਹੈ। ਜੇਕਰ ਤਸਵੀਰਾਂ ਦਿਖਾਈਆਂ ਜਾਣ ਤਾਂ ਇਹ ਟੁਕੜੀ ਜਿਹੜੀ ਹੈਗੀ ਰਵਾਨਾ ਹੋ ਰਹੀ ਆ ਤੇ ਨਾਲ ਦੀ ਨਾਲ ਕਿੱਥੇ ਡਿਊਟੀ ਹੋਗੀ ਕੁੰਵਰ, ਇਹ ਵੀ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਕਿਸਾਨ ਲਗਾਤਾਰ ਸਵੇਰ ਤੋਂ ਜੇਕਰ ਆਪਾਂ ਗੱਲ ਕਰੀਏ ਤਾਂ ਸਿਰਫ ਪੰਜਾਬ ਸੂਬੇ ਤੋਂ ਹੀ ਨਹੀਂ ਬਲਕਿ ਦੇਸ਼ ਦੇ ਬਹੁਤ ਸਾਰੇ ਸੂਬਿਆਂ ਤੋਂ ਕਿਸਾਨ ਜਿਹੜੇ ਨੇ ਉਹ ਜੱਥਿਆਂ ਦੇ ਰੂਪ ਦੇ ਵਿੱਚ ਆ ਰਹੇ ਨੇ, ਟ੍ਰੇਨਾਂ ਦੇ ਵਿੱਚ ਆ ਰਹੇ ਨੇ, ਬੱਸਾਂ ਦੇ ਵਿੱਚ ਆ ਰਹੇ ਨੇ, ਆਪਣੇ ਵਾਹਨਾਂ ਦੇ ਵਿੱਚ ਆ ਰਹੇ ਨੇ। ਸਵੇਰ ਤੋਂ ਦਿੱਲੀ ਪੁਲਿਸ ਜੁਟੀ ਹੋਈ ਸੀ ਇੱਥੇ ਸੁਰੱਖਿਆ ਨੂੰ ਲੈ ਕੇ, ਪਰ ਹੁਣ ਵੱਖੋ ਵੱਖ ਕਈ ਕੰਪਨੀਆਂ ਕਹਿ ਸਕਦੇ ਹਾਂ ਟੁਕੜੀਆਂ ਜਿਹੜੀਆਂ ਪੈਰਾਮਿਲਟਰੀ ਦੀਆਂ ਉਹ ਫੋਰਸਸ ਇੱਥੇ ਤੈਨਾਤ ਕੀਤੀ ਹੈ ਜੀ।
ਇਹ ਦੇਖ ਸਕਦੇ ਹੋ ਵਿੱਚ ਹੀ ਸਾਨੂੰ ਜਿਹੜੀ ਦਿੱਲੀ ਪੁਲਿਸ ਸਵੇਰ ਤੋਂ ਨਜ਼ਰ ਆ ਰਹੀ ਸੀ ਉਹ ਵੀ ਹੁਣ ਨਜ਼ਰ ਆਣੀ ਸ਼ੁਰੂ ਹੋ ਗਈ। ਉਹ ਦਿੱਲੀ ਪੁਲਿਸ ਜਿਹੜੇ ਸਵੇਰੇ ਬੜੀ ਵੱਧ ਲੱਗ ਰਹੀ ਸੀ ਨਾ, ਹੁਣ ਘੱਟ ਲੱਗਣੀ ਸ਼ੁਰੂ ਹੋ ਗਈ ਹੈ। ਲੱਗ ਰਿਹਾ ਵੀ ਫੋਰਸਸ ਜ਼ਿਆਦਾ ਹੋ ਗਈਆਂ, ਹੁਣ ਦਿੱਲੀ ਪੁਲਿਸ ਜਿਹੜੀ ਆ ਉਹ ਘੱਟ ਨਜ਼ਰ ਆ ਰਹੀ ਹੈ। ਪਹਿਲਾਂ ਸਵੇਰੇ ਅਸੀਂ ਆਏ ਸੀ, ਅਸੀਂ ਫੋਰਸਸ ਦੇਖਿਆ ਸੀ ਕਿਸ ਤਰੀਕੇ ਨਾਲ ਚੈਕਿੰਗ ਹੋ ਰਹੀ। ਆਹ ਦੇਖੋ ਅਮਨ, ਆਹ ਦੇਖੋ ਫੋਰਸ, ਅਮਨ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਵੀ ਫੋਰਸ ਲਗਾਤਾਰ ਹੀ ਵਧਦੀਆਂ ਜਾ ਰਹੀਆਂ ਤੇ ਸਭ ਤੋਂ ਵੱਡੀ ਗੱਲ ਆ, ਹਰ ਇੱਕ ਦੇ ਹੱਥ ਦੇ ਵਿੱਚ ਮੈਨੂੰ ਅਥਰੂ ਗੈਸ ਵਾਲਾ ਬਾਕਸ ਜਿਹੜਾ ਉਹ ਨਜ਼ਰ ਆ ਰਿਹਾ। ਹਰ ਇੱਕ ਦੇ ਹੱਥ ਦੇ ਵਿੱਚ ਹੈ ਵਾਈਟ ਬਾਕਸ ਜਿਹੜਾ ਤੁਹਾਨੂੰ ਕੈਮਰਾ ਪਰਸਨ ਟੰਗਿਆ ਹੋਇਆ।
ਟੰਗਿਆ ਹੋਇਆ ਨਜ਼ਰ ਆਉਂਦਾ।
ਹੈਲਮਟਸ ਜਿਹੜੇ ਨੇ ਇਹਨਾਂ ਦੇ ਹੱਥਾਂ ਦੇ ਵਿੱਚ, ਆਰਮਰਸ ਜਿਹੜੇ ਆ ਇਹਨਾਂ ਨੇ ਪੂਰੇ ਪਾਏ ਹੋਏ ਨੇ। ਤਾਂ ਇਹ ਜ਼ਰੂਰ ਮੈਂ ਕਹਾਂਗਾ ਚਲੋ ਇਹਨਾਂ ਦੀ ਡਿਊਟੀ ਹੈ, ਇਹਨਾਂ ਨੇ ਆਪਣੀ ਡਿਊਟੀ ਨਿਭਾਣੀ ਹੈ। ਤਾਂ ਸਭ ਤੋਂ ਵੱਡੀ ਗੱਲ ਇਹਨਾਂ ਕੋਲ ਜਿਹੜੀ ਆ ਸਿਕਿਉਰਿਟੀ ਜੈਕਟਸ ਨੇ, ਉਹ ਵੀ ਮੌਜੂਦ ਨੇ।
ਕੁਬਰ, ਜਿਹੜੀ ਤੁਸੀਂ ਗੱਲ ਕੀਤੀ ਆ ਕਿ ਪੁਲਿਸ ਕਰਮੀ ਜਿਹੜੇ ਘੱਟ ਨੇ, ਦੇਖੋ ਜਿਹੜੇ ਲੋਕਲ ਪੁਲਿਸ ਹੁੰਦੀ ਆ, ਇਹਨਾਂ ਨੇ ਕਮਾਂਡ ਦੇਣੀ ਹੁੰਦੀ ਆ ਇਹਨਾਂ ਟੁਕੜੀਆਂ ਨੂੰ, ਮੁਲਾਜ਼ਮਾਂ ਨੂੰ ਤੇ ਇਹਨਾਂ ਦੇ ਕਮਾਂਡਰਾਂ ਨੂੰ, ਕਿਉਂਕਿ ਜਿਹੜੀ ਇਹ ਫੋਰਸ ਹੁੰਦੀ ਆ, ਪੈਰਾਮਿਲਟਰੀ ਫੋਰਸ ਹੁੰਦੀ ਆ ਵੱਖੋ ਵੱਖ ਕੰਪਨੀਆਂ ਦੀਆਂ, ਇਹਨਾਂ ਨੂੰ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਕਦੇ ਵੀ ਕਿਸੇ ਵੀ ਸਮੇਂ ਬੁਲਾਇਆ ਜਾ ਸਕਦਾ। ਲੋਕਲ ਹਾਲਾਤਾਂ ਬਾਰੇ ਨਹੀਂ ਜਾਣੂ ਹੁੰਦੇ ਤੇ ਉਹ ਲੋਕਲ ਹਾਲਾਤਾਂ ਬਾਰੇ ਜਾਣੂ ਕਰਵਾਉਣ ਲਈ ਲੋਕਲ ਉੱਥੇ ਦੀ ਪੁਲਿਸ ਦੇ ਆਲਾ ਅਧਿਕਾਰੀ ਹੀ ਇਹਨਾਂ ਨੂੰ ਪੂਰੀ ਸਿਚੁਏਸ਼ਨ ਦੇ ਬਾਰੇ ਇੱਕ ਪਲੰਦੇ।
ਤਾਂ ਉਹ ਇੱਕ ਮਿੰਟ, ਮੈਂ ਉਹ ਦੇਖੋ ਫਾਇਰ ਕਰਨ ਵਾਸਤੇ ਵੀ, ਉਹ ਫਾਇਰ ਕਰਨ ਵਾਸਤੇ ਵੀ ਜਿਹੜੇ ਜਿਵੇਂ ਅਥਰੂ ਗੈਸ ਫਾਇਰ ਕਰਨ ਵਾਸਤੇ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਆਰਮਸ ਜਿਹੜੇ ਆ ਉਹ ਵੀ ਨਜ਼ਰ ਆ ਰਹੇ ਆ।
ਬਿਲਕੁਲ ਬਿਲਕੁਲ ਆਰਮਸ।